ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. I hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਮਾਰਨਿੰਗ ਦਾ 6:30 ਤੋਂ 6:45 ਦੇ ਵਿੱਚ ਟਾਈਮ ਸੀ ਤੇ ਮੇਰਾ ਡਸਟਿੰਗ ਦਾ ਰੂਟੀਨ ਹੋ ਗਿਆ ਸੀ ਸ਼ੁਰੂ। ਹਜੇ ਮੈਂ ਕਿਚਨ 'ਚ ਕੁਕਿੰਗ ਦਾ ਕੰਮ ਕੋਈ ਸ਼ੁਰੂ ਨਹੀਂ ਕੀਤਾ ਤੇ ਮੈਂ ਸੋਚਿਆ ਵੀ ਚਲੋ ਅੱਜ ਮੈਂ ਡਸਟਿੰਗ ਹੀ ਸ਼ੁਰੂ ਕਰਾਂ, ਕਿਉਂਕਿ ਮੌਸਮ ਨਾ ਬਾਹਰ ਬੱਦਲਵਾਈ ਵਾਲਾ ਹੋਇਆ ਪਿਆ ਸੀ, ਬਾਰਿਸ਼ ਆਉਣ ਦੇ ਚਾਂਸਸ ਸੀਗੇ। ਤੇ ਮੈਂ ਕਿਹਾ ਜੇ ਬਾਰਿਸ਼ ਆ ਗਈ, ਜਿਹੜੀ ਆਹ ਵਾਲੀ ਜਾਲੀ ਵਾਲੇ ਦਰਵਾਜ਼ੇ ਵਿੱਚ ਡਸਟ ਹੈ ਨਾ, ਉਹ ਇੱਥੇ ਐਂ ਜੰਮ ਜਾਣੀ ਆ। ਇਸ ਲਈ ਮੈਂ ਸੁੱਕੇ ਸੁੱਕੇ ਨੂੰ ਪਹਿਲਾਂ ਮੈਂ ਝਾੜਦਾ, ਕਿਉਂਕਿ ਕਈ ਦਿਨ ਹੋ ਗਏ ਸੀ ਡਸਟਿੰਗ ਵੀ ਇੱਥੇ ਲੌਬੀ ਦੀ ਹੋਈ ਨਹੀਂ ਸੀ, ਦਰਵਾਜ਼ਾ ਵੀ ਨਹੀਂ ਮੇਰੇ ਤੋਂ ਸਾਫ਼ ਹੋਇਆ ਸੀ। ਜਦੋਂ ਇੰਨਾ ਕੁ ਮੈਂ ਝਾੜ ਚੜਾਈ ਕਰਦਾ, ਫਿਰ ਮੈਂ ਸੋਚਿਆ ਚਲੋ ਲੌਬੀ ਦੀ ਮੈਂ ਡਸਟਿੰਗ ਕਰਦਾ ਨਹੀਂ, ਮੇਰਾ ਦਿਲ ਕਰ ਰਿਹਾ ਸਾਫ਼ ਸਫਾਈ ਕਰਨ ਨੂੰ, ਕਿਉਂਕਿ ਇੱਕ ਦਿਨ ਪਹਿਲਾਂ ਮੈਂ ਕੋਈ ਕੰਮ ਨਹੀਂ ਕਰਿਆ ਸਫਾਈ ਦਾ। ਜੇ ਆਪਾਂ ਇੱਕ ਦਿਨ ਕੋਈ ਕੰਮ ਨਾ ਕਰੀਏ ਸਫਾਈ ਦਾ, ਵੀ ਚਲੋ ਆਪਾਂ ਰੈਸਟ ਕਰ ਲੈਂਦੇ ਹਾਂ, ਅੱਜ ਕੋਈ ਕੰਮ ਨੂੰ ਦਿਲ ਨਹੀਂ ਕਰ ਰਿਹਾ ਜਾਂ ਨਹੀਂ ਕਰਨਾ, ਹੈ ਨਾ, ਫਿਰ ਨੈਕਸਟ ਡੇ ਬਹੁਤ ਦਿਲ ਕਰਦਾ ਫਿਰ ਕੰਮ ਕਰਨ ਨੂੰ। ਫਿਰ ਐਂ ਹੁੰਦਾ ਵੀ ਮੈंने ਇੱਕ ਦਿਨ ਆਪਣਾ ਗਵਾ ਲਿਆ, ਅੱਜ ਕੋਈ ਕੰਮ ਨਹੀਂ ਕਰਿਆ ਹੈਗਾ, ਸਾਰਾ ਦਿਨ ਮੈਂ ਵੇਸਟ ਕਰਤਾ। ਫਿਰ ਅਗਲੇ ਦਿਨ ਨਾ ਆਟੋਮੈਟਿਕਲੀ ਆਪਣੇ ਆਪ ਜ਼ਿਆਦਾ ਕੰਮ ਕਰਨ ਨੂੰ ਦਿਲ ਕਰਦਾ ਵੀ ਜਿਹੜਾ ਮੈਂ ਕੱਲ੍ਹ ਟਾਈਮ ਵੇਸਟ ਕੀਤਾ, ਮੈਂ ਉਹਦਾ ਵੀ ਅੱਜ ਫਾਇਦਾ ਲੈਣਾ। ਫਿਰ ਐਂ ਹੋ ਜਾਂਦਾ ਅੱਜ ਮੈਂ ਡਬਲ ਕੰਮ ਕਰਕੇ ਨਾ ਕੱਲ੍ਹ ਟਾਈਮ ਵਾਪਸ ਲਿਆਵਾਂ, ਵੀ ਉਹ ਵੀ ਟਾਈਮ ਮੇਰਾ ਅੱਜ ਕੰਮ ਕੋਈ ਨਾ ਕੋਈ ਹੋ ਜੇ। ਮੈਂ ਵੀ ਲੱਗ ਗਈ ਸੀ ਸਵੇਰੇ ਡਸਟਿੰਗ ਕਰਨ। ਐਂਟਰੈਂਸ ਤੋਂ ਸ਼ੁਰੂ ਹੁੰਦੀ ਹੁੰਦੀ ਆ, ਫਿਰ ਮੈਂ ਹੌਲੀ ਹੌਲੀ ਅੰਦਰ ਆਉਂਦੀ ਹਾਂ ਨਾ। ਪਹਿਲਾਂ ਮੇਨ ਡੋਰ ਹੀ ਸਾਫ਼ ਕਰਦੀ ਕਿਉਂਕਿ ਇਹ 'ਤੇ ਜ਼ਿਆਦਾ ਮਿੱਟੀ ਘੱਟਾ ਜ਼ਿਆਦਾ ਹੁੰਦਾ, ਇਹ ਵਾਲੇ ਡੋਰ 'ਤੇ ਜ਼ਿਆਦਾ ਡਸਟ ਆਉਂਦੀ ਹੈ। ਮੈਂ ਕਿਹਾ ਜੇ ਮੈਂ ਕੁਕਿੰਗ ਲੱਗ ਗਈ ਨਾ ਕਰਨਾ, ਮੈਨੂੰ ਕਿਚਨ 'ਚ ਬਹੁਤ ਟਾਈਮ ਲੱਗ ਜਾਣਾ, ਫਿਰ ਕਿਚਨ 'ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਕੰਮ ਕਿਚਨ ਦੇ ਐਸੇ ਹੁੰਦੇ ਨੇ, ਕੁਕਿੰਗ ਕਰਨੀ, ਮੈਂ ਆਪਣਾ ਬ੍ਰੇਕਫਾਸਟ ਬਣਾਉਣਾ, ਫਿਰ ਭਾਂਡੇ ਹੋ ਗਏ ਜੀ, ਭਾਂਡੇ ਮਾਂਜ ਲਓ ਜੀ, ਫਿਰ ਆਟਾ ਗੁੰਨ ਲਓ ਜੀ, ਫਿਰ ਐਂ ਕਰਦੇ ਕਰਦੇ ਆਪਾਂ ਨੂੰ ਟਾਈਮ ਲੱਗ ਜਾਂਦਾ। ਮੇਰੀ ਸਾਫ਼ ਸਫਾਈ ਫੇਰ ਵਿੱਚ ਰਹਿ ਜੂਗੀ, ਫਿਰ ਨਾ ਹੈਲਪਰ ਆ ਜਾਂਦੀ, ਫਿਰ ਵਿੱਚ ਉਹ ਤੁਰੀ ਫਿਰਦੀ ਹੈ ਅਤੇ ਫਿਰ ਉਹਦੇ ਨਾਲ ਨਾਲ ਮੈਨੂੰ ਵੀ ਥੋੜ੍ਹਾ ਜਿਹਾ ਔਖਾ ਲੱਗਦਾ ਡਸਟਿੰਗ ਕਰਨੀ। ਔਰ ਘਰ ਆਪਾਂ ਨੂੰ ਹਮੇਸ਼ਾ ਸਾਫ਼ ਸੁਥਰੇ, ਵਧੀਆ, ਸੋਹਣੇ, ਸਾਫ਼ ਸਾਫ਼ ਸੋਹਣੇ ਲੱਗਦੇ ਨੇ, ਹੈ ਨਾ। ਪਰ ਇਹ ਨਹੀਂ ਹੁੰਦਾ ਵਾ ਆਪਾਂ ਨੂੰ ਵੀ ਇਕੱਲਾ ਸਫਾਈ ਵੱਲ ਹੀ ਧਿਆਨ ਦੇਣਾ ਹੁੰਦਾ, ਆਪਾਂ ਨੂੰ ਘਰ ਦੀ ਕਲੀਨਿੰਗ ਦੇ ਨਾਲ ਨਾਲ ਘਰ ਦੀ ਔਰਗਨਾਈਜੇਸ਼ਨ 'ਤੇ ਵੀ ਬਹੁਤ ਧਿਆਨ ਦੇਣਾ ਪੈਂਦਾ। ਜੇ ਆਪਾਂ ਘਰ ਨੂੰ, ਘਰ ਦੇ ਸਾਰੇ ਸਮਾਨ ਨੂੰ ਔਰਗਨਾਈਜ਼ਡ ਰੱਖਾਂਗੇ, ਹੈ ਨਾ, ਸਫਾਈ ਫੇਰ ਆਪਾਂ ਨੂੰ ਦਿਖਦੀ ਹੈ। ਜੇ ਆਪਾਂ ਇਕੱਲੀ ਸਫਾਈ ਕਰ ਲਾਂਗੇ ਪਰ ਘਰ ਦੀਆਂ ਚੀਜ਼ਾਂ ਨੂੰ ਔਰਗਨਾਈਜ਼ ਨਹੀਂ ਕਰਾਂਗੇ, ਉਹਨਾਂ ਦੀ ਕੋਈ ਪ੍ਰੋਪਰ ਇੱਕ ਜਗ੍ਹਾ ਨਹੀਂ ਬਣਾਵਾਂਗੇ, ਹੈ ਨਾ, ਚੀਜ਼ਾਂ ਨੂੰ ਉਹਨਾਂ ਦੀ ਥਾਂ ਸਿਰ 'ਤੇ ਨਹੀਂ ਰੱਖਾਂਗੇ, ਫਿਰ ਔਰਗਨਾਈਜੇਸ਼ਨ ਆਪਾਂ ਨੂੰ ਘਰੇ ਨਹੀਂ ਦਿਖੂਗੀ, ਜਿਹਦੇ ਕਰਕੇ ਆਪਣਾ ਘਰ ਵੀ ਆਪਾਂ ਨੂੰ ਬਹੁਤ ਬਿਖਰਿਆ ਹੋਇਆ ਗੰਦਾ ਦਿਖੂਗਾ। ਇਸ ਕਰਕੇ ਚੀਜ਼ਾਂ ਦਾ ਹਮੇਸ਼ਾ ਘਰ 'ਚ ਔਰਗਨਾਈਜ਼ਡ ਰੱਖਣਾ ਵੀ ਜ਼ਰੂਰੀ ਹੈ। ਉਹਨਾਂ ਦੀ ਇੱਕ ਪ੍ਰੋਪਰ ਜਗ੍ਹਾ ਹੋਣੀ ਚਾਹੀਦੀ ਹੈ ਹਰ ਇੱਕ ਚੀਜ਼ ਦੀ, ਚਾਹੇ ਉਹ ਆਪਣੇ ਘਰ ਯੂਜ਼ ਹੁੰਦੀ ਹੁੰਦੀ ਹੈ ਮੈਡੀਸਨਸ ਨੇ, ਚਾਹੇ ਬੱਚਿਆਂ ਦੇ ਕੋਈ ਟੋਇਸ ਨੇ, ਹੈ ਨਾ, ਚਾਹੇ ਕੁਛ ਵੀ ਚੀਜ਼ ਹੈ, ਵੀ ਉਹਨਾਂ ਦੀ ਹਰ ਇੱਕ ਚੀਜ਼ ਦੀ ਘਰੇ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਵੀ ਆਪਾਂ ਉੱਥੋਂ ਚੱਕ ਲਈਏ ਅਤੇ ਯੂਜ਼ ਕਰਕੇ ਆਪਾਂ ਉੱਥੇ ਹੀ ਰੱਖ ਦਈਏ। ਫਿਰ ਇਹਦੇ ਨਾਲ ਕੀ ਹੁੰਦਾ, ਆਪਣਾ ਘਰ ਔਰਗਨਾਈਜ਼ ਲੱਗਦਾ ਆਪਾਂ ਨੂੰ ਅਤੇ ਆਪਾਂ ਨੂੰ ਇੱਕ ਕਲੀਨਿੰਗ ਰੂਟੀਨ ਬਣਾਉਣਾ ਪੈਂਦਾ।
ਵੀ ਸਾਫ਼ ਸਫਾਈ ਦਾ ਰੂਟੀਨ। ਚਲੋ ਇਹ ਨਹੀਂ ਹੈਗਾ ਕਿ ਆਪਾਂ ਡੇਲੀ ਕਲੀਨਿੰਗ ਕਰੀਏ, ਹਾਂ ਡੇਲੀ ਕਲੀਨਿੰਗ ਕਰ ਸਕਦੇ ਹਾਂ, ਪਰ ਇੱਕ ਚੀਜ਼ ਦੀ ਡੇਲੀ ਕਲੀਨਿੰਗ ਨਾ ਕਰੋ। ਅੱਜ ਇੱਕ ਕੋਰਨਰ ਕਰ ਲਿਆ ਘਰ ਦਾ, ਕੱਲ੍ਹ ਨੂੰ ਨੈਕਸਟ ਕੋਰਨਰ ਕਰ ਲਿਆ, ਇਸ ਤਰ੍ਹਾਂ ਫਿਰ ਆਪਾਂ ਵੀ ਬੋਰ ਨਹੀਂ ਹੁੰਦੇ ਅਤੇ ਜਿਹੜੀ ਘਰ ਦੀ ਸਾਫ਼ ਸਫਾਈ ਹੈ ਫਿਰ ਉਹ ਮੇਨਟੇਨ ਰਹਿੰਦੀ ਹੈ ਨਾ। ਘਰ ਆਪਣਾ ਵੀ ਰੂਟੀਨ ਬਣਿਆ ਰਹਿੰਦਾ ਸਾਫ਼ ਸਫਾਈ ਦਾ, ਆਪਣਾ ਸਫਾਈ ਕਰਨ ਦਾ ਜਿਹੜਾ ਸਟੈਮੀਨਾ ਉਹ ਵੀ ਵੱਧਦਾ। ਬਾਕੀ ਜੇ ਆਪਾਂ ਬਦਲ ਬਦਲ ਸਫਾਈ ਕਰਾਂਗੇ, ਰੋਜ਼ ਅਲੱਗ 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 ਕੋਰਨਰਸ 'ਤੇ ਸਫਾਈ ਕਰਾਂਗੇ, ਤਾਂ ਆਪਣਾ ਵੀ ਇੰਟਰਸਟ ਬਣਿਆ ਰਹਿੰਦਾ ਕੰਮ ਵਿੱਚ, ਫਿਰ ਆਪਣਾ ਵੀ ਜਿਹੜਾ ਇੰਟਰਸਟ ਉਹ ਖਤਮ ਨਹੀਂ ਹੁੰਦਾ ਹੈਗਾ। ਹਾਂ, ਹਫ਼ਤੇ 10 ਦਿਨਾਂ ਤੋਂ ਇੱਕ ਛੁੱਟੀ ਕਰ ਸਕਦੇ, ਮੈਂ ਵੀ ਕਰਦੀ ਹੁੰਦੀ ਹਫ਼ਤੇ 10 ਦਿਨਾਂ ਤੋਂ ਇੱਕ ਦਿਨ ਜ਼ਰੂਰ। ਫਿਰ ਐਂ ਹੁੰਦਾ ਵੀ ਅੱਜ ਕੁਛ ਕਰਨ ਨੂੰ ਮਨ ਨਹੀਂ ਕਰ ਰਿਹਾ, ਫਿਰ ਮੈਂ ਉਸ ਦਿਨ ਕੁਛ ਵੀ ਨਹੀਂ ਕਰਦੀ, ਸਿਰਫ ਕੁਕਿੰਗ ਕਰਦੀ ਹਾਂ। ਕੁਕਿੰਗ ਤੋਂ ਬਿਨਾਂ ਮੈਂ ਉਸ ਦਿਨ ਸਾਫ਼ ਸਫਾਈ ਦਾ ਕੋਈ ਕੰਮ ਨਹੀਂ ਕਰਦੀ, ਕਿਉਂਕਿ ਇਨਸਾਨ ਨਾ ਆਪਾਂ ਨੂੰ ਵੀ ਚੇਂਜ ਚਾਹੀਦਾ ਹੈ ਨਾ। ਕਦੇ ਕਦੇ ਆਪਣਾ ਵੀ ਦਿਲ ਕਰਦਾ ਵੀ ਅੱਜ ਆਪਾਂ ਕੰਮ ਨਹੀਂ ਕਰਨਾ, ਰੋਟੀ ਪਾਣੀ ਬਣਾਉਣਾ ਵੀ ਉਸ ਦਿਨ ਮਜਬੂਰੀ ਹੋ ਜਾਂਦਾ ਵੀ ਹਾਂ ਢਿੱਡ ਲੱਗਿਆ, ਸਭ ਨੂੰ ਖਵਾਉਣਾ, ਸਭ ਦੇ ਢਿੱਡ ਵਿੱਚ ਖਾਣਾ ਜਾਣਾ ਸੀ, ਤਾਂ ਉਹ ਵੀ ਇੱਕ ਮਜਬੂਰੀ ਹੋ ਜਾਂਦਾ। ਨਹੀਂ ਤਾਂ ਦਿਲ ਕਰੇ ਤਾਂ ਮੈਂ ਤਾਂ ਉਹ ਵੀ ਨਾ ਕਰਾਂ, ਵੀ ਕਦੇ ਕਦੇ ਦਿਲ ਕਰਦਾ ਹੁੰਦਾ ਵੀ ਛੁੱਟੀ ਕਰ ਦਈਏ, ਪਰ ਕਿਚਨ 'ਚੋਂ ਛੁੱਟੀ ਨਹੀਂ ਕਰ ਸਕਦੇ, ਬਾਕੀ ਕੰਮਾਂ ਦੀ ਛੁੱਟੀ ਹੋ ਸਕਦੀ ਆਪਾਂ ਇੱਕ ਦਿਨ ਚਾਹੀਏ ਤਾਂ। ਪਰ ਫਿਰ ਉਸ ਤੋਂ ਨੈਕਸਟ ਡੇ ਡਬਲ ਐਨਰਜੀ ਨਾਲ ਮੈਂ ਆਪਣੇ ਕੰਮ 'ਤੇ ਆਉਂਦੀ ਹਾਂ। ਅੱਜ ਜਿਵੇਂ ਮੈਂ ਡਬਲ ਐਨਰਜੀ ਨਾਲ ਆਪਦੇ ਕੰਮ 'ਤੇ ਆਈ ਹਾਂ, ਉੱਠਣ ਸਾਰ ਸਵੇਰੇ ਮੈਂ ਕਹਿੰਦੀ ਹਾਂ ਅੱਜ ਮੈਂ ਕੰਮ ਕਰਾਂ, ਕੱਲ੍ਹ ਦਾ ਦਿਨ ਮੈਂ ਵੇਸਟ ਕਰਤਾ, ਅੱਜ ਦਾ ਦਿਨ ਮੇਰਾ ਵੇਸਟ ਨਹੀਂ ਜਾਣਾ ਚਾਹੀਦਾ। ਇਸ ਲਈ ਮੈਂ ਅੱਜ ਸੁਬਾਹ ਉੱਠਦੀ ਮੈਂ ਕਿਹਾ ਪਹਿਲਾਂ ਮੈਂ ਸਫਾਈ ਕਰਦੀ ਹਾਂ। ਸੋ ਮੈਂ ਲੱਗੀ ਸੀ ਆਪਣਾ ਡਸਟਿੰਗ ਦਾ ਰੂਟੀਨ ਸ਼ੁਰੂ ਕਰ ਲਿਆ ਸੀਗਾ। ਜਿਹੜਾ ਆਹ ਵਾਲੇ ਸੋਫੇ ਦਾ ਕਵਰ ਆ ਨਾ, ਮੈਂ ਵਾਸ਼ ਕਰਨ ਵਾਲਾ ਇਹ, ਅਤੇ ਜਿਸ ਦਿਨ ਮੈਂ ਕੱਪੜੇ ਵਾਸ਼ ਕਰਦੀ ਹਾਂ ਮੈਂ ਸੋਚਦੀ ਹੁੰਦੀ ਵੀ ਅੱਜ ਮੈਂ ਕੱਪੜੇ ਧੋਊਂ ਜਾਂ ਮੈਂ ਕੱਲ੍ਹ ਨੂੰ ਧੋਊਂ, ਮੈਨੂੰ ਵਾਸ਼ ਕਰੂੰ, ਪਰ ਮੈਨੂੰ ਵਾਸ਼ ਕਰਨਾ ਭੁੱਲ ਜਾਂਦੀ ਹਾਂ। ਅਤੇ ਫਿਰ ਅੱਜ ਮੈਂ ਇਹਨੂੰ ਚੇਂਜ ਹੀ ਕਰ ਦੂੰਗੀ ਤਾਂ ਕਿ ਵਾਸ਼ ਹੋ ਜੇ, ਨਹੀਂ ਫਿਰ ਮੇਰੇ ਦਿਮਾਗ 'ਚੋਂ ਹੀ ਨਿਕਲ ਜਾਂਦਾ ਵੀ ਇਹ ਵਾਸ਼ ਕਰਨਾ। ਮੈਨੂੰ ਵਾਈਟ ਵਾਲਾ ਬਹੁਤ ਜ਼ਿਆਦਾ ਪਸੰਦ ਹੈ, ਇਹ ਵਾਈਟ ਪੀਸ ਨਾ, ਮੈਂ ਤਾਂ ਹੀ ਮੈਂ ਵਾਈਟ ਸ਼ੀਟ ਦਾ ਬਣਾਇਆ ਸੀ। ਜਿਹੜੀ ਵਾਈਟ ਸ਼ੀਟ ਸੀ ਉਹ ਕਿਸੇ ਕੰਮ 'ਚ ਨਹੀਂ ਆਉਂਦੀ ਸੀ, ਬਹੁਤ ਜ਼ਿਆਦਾ ਪਤਲੀ ਸੀ, ਫਿਰ ਉਹਦੇ ਨੀਚੇ ਪੁਰਾਣੀ ਚਾਦਰ ਲਾ ਕੇ ਮੈਂ ਬਣਾ ਤਾ, ਪਰ ਮੈਨੂੰ ਸੋਹਣਾ ਬਹੁਤ ਜ਼ਿਆਦਾ ਲੱਗਦਾ। ਸੋ ਇਹਨੂੰ ਮੈਂ ਉਤਾਰ ਦਿੰਦੀ, ਦੂਸਰੇ ਵਾਲਾ ਲਗਾ ਦਿੰਦੀ ਤਾਂ ਕਿ ਇਹ ਵਾਸ਼ ਹੋ ਜੇ, ਨਹੀਂ ਤਾਂ ਮੇਰੇ ਦਿਮਾਗ 'ਚੋਂ ਇਹ ਨਿਕਲ ਹੀ ਜਾਂਦਾ ਵੀ ਮੈਂ ਵਾਸ਼ ਕਰਨਾ। ਸੋ ਸੋਫਾ ਕਵਰ ਵੀ ਚੇਂਜ ਹੋ ਜਾਊਗਾ, ਅੱਛਾ ਵੀ ਲੱਗੂਗਾ ਅਤੇ ਵੈਸੇ ਵੀ ਦੇਖਣ ਨੂੰ ਵੀ ਕਿ ਲੁੱਕ ਚੇਂਜ ਹੋਊਗੀ ਅਤੇ ਨਾਲੇ ਉਹ ਵਾਲਾ ਵਾਸ਼ ਹੋ ਜਾਊਗਾ। ਦਿਲ ਮੇਰਾ ਬਹੁਤ ਕਰ ਰਿਹਾ ਸੀਗਾ ਸਵੇਰੇ ਸਵੇਰੇ ਕਿ ਮੈਂ ਡਸਟਿੰਗ ਮੈਂ ਹੋਰ ਕਰਾਂ ਹੋਰ ਕਰਾਂ, ਪਰ ਮੈਂ ਸਿਰਫ ਲੌਬੀ ਦੀ ਕੀਤੀ ਸੀ, ਕਿਉਂਕਿ ਫਿਰ ਕਿਚਨ 'ਚ ਵੀ ਟਾਈਮ ਲੱਗਣਾ ਸੀ, ਕੁਕਿੰਗ 'ਤੇ ਵੀ ਮੈਂ ਟਾਈਮ ਦੇਣਾ ਸੀ, ਇਸ ਕਰਕੇ ਹੋਰ ਡਸਟਿੰਗ ਮੈਂ ਨਹੀਂ ਕਰੀ। ਅਤੇ ਹੁਣ ਮੈਂ ਵਿੱਚ ਹੀ ਪੀ ਰਹੀ ਸੀ ਥੋੜ੍ਹੀ ਜਿਹੀ ਬ੍ਰੇਕ ਲੈ ਕੇ ਪਾਣੀ ਦਾ ਗਲਾਸ, ਕਿਉਂਕਿ ਪਾਣੀ ਪੀਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਅਕਸਰ ਆਪਾਂ ਭੈਣਾਂ ਭੁੱਲ ਜਾਂਦੇ ਹਾਂ ਪਾਣੀ ਪੀਣਾ, ਕਿਉਂਕਿ ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਫਿਰ ਜੇ ਆਪਾਂ ਪਾਣੀ ਵੀ ਪੀ ਚੱਲੀਏ, ਦੇਖੋ ਪਸੀਨਾ ਵੀ ਆਪਣਾ ਨਿਕਲਦਾ, ਫਿਰ ਆਪਾਂ ਡੀਹਾਈਡਰੇਟ ਨਹੀਂ ਫੀਲ ਕਰਦੇ। ਇਸ ਕਰਕੇ ਬੋਡੀ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ। ਗਰਮੀ ਬਹੁਤ ਜ਼ਿਆਦਾ, ਪਸੀਨਾ ਬਹੁਤ ਨਿਕਲਦਾ ਕੰਮ ਕਰਦਿਆਂ ਦਾ, ਪਾਣੀ ਜ਼ਰੂਰ ਪੀਓ। ਮੈਂ ਸਵੇਰੇ ਆਪਣੇ ਬ੍ਰੇਕਫਾਸਟ ਤੋਂ ਪਹਿਲਾਂ ਪਹਿਲਾਂ 1 ਲੀਟਰ ਪਾਣੀ ਮੈਂ ਪੀ ਲੈਂਦੀ ਹੁੰਦੀ ਹਾਂ। 3 ਗਲਾਸ ਦਾ 1 ਲੀਟਰ ਬਣ ਜਾਂਦਾ, 3 ਗਲਾਸ ਮੈਂ ਪਾਣੀ ਦੇ ਪੀਣੀ ਪੀਣੀ ਆ। ਉਸ ਤੋਂ ਬਾਅਦ ਫਿਰ 1 ਲੀਟਰ ਮੇਰਾ ਫਿਰ ਹੋ ਜਾਂਦਾ। ਦਿਨ 'ਚ ਮੈਂ 3 ਲੀਟਰ ਪਾਣੀ ਆਪਣਾ ਮੈਂ ਕੰਪਲੀਟ ਕਰ ਲੈਂਦੀ ਹੁੰਦੀ ਹੈਗੀ। ਲੰਚ ਤੋਂ ਪਹਿਲਾਂ ਪਹਿਲੇ ਸੈਕਿੰਡ ਲੀਟਰ, ਲੰਚ ਤੋਂ ਬਾਅਦ ਸ਼ਾਮ ਤੱਕ ਤੀਜਾ ਲੀਟਰ, ਕਈ ਵਾਰ 3 ਤੋਂ ਉੱਪਰ ਵੀ ਹੋ ਜਾਂਦਾ, ਪਰ 3 ਲੀਟਰ ਤਾਂ ਮੈਂ ਸੋਚਿਆ ਹੋਇਆ ਵੀ ਪੀਣਾ ਹੀ ਪੀਣਾ ਹਰ ਹਾਲ ਵਿੱਚ।
ਲੌਬੀ ਦੀ ਡਸਟਿੰਗ ਸਾਰੀ ਹੋ ਗਈ ਸੀ ਅਤੇ ਹੁਣ ਬਸ ਆਹ ਵਾਸ਼ ਬੇਸਿਨ ਰਹਿ ਗਿਆ ਸੀ ਕਲੀਨ ਵਾਲਾ, ਇਹ ਵੀ ਮੈਂ ਕਲੀਨ ਕਰਦਾ। ਮੈਂ ਕਿਹਾ ਫਿਰ ਮੈਨੂੰ ਇਸੇ ਦੀ ਘੋਲ ਹੋ ਜਾਣੀ ਹੈ, ਫਿਰ ਮੈਂ ਕਿਹਾ ਅੱਜ ਪਹਿਲਾਂ ਹੀ ਮੈਂ ਕਰਦਾ, ਨਹੀਂ ਤਾਂ ਮੈਂ ਲਾਸਟ 'ਤੇ ਕਰਦੀ ਹੁੰਦੀ ਹਾਂ, ਪਰ ਅੱਜ ਮੈਂ ਕਿਹਾ ਪਹਿਲਾਂ ਹੀ ਕਰਦਾ, ਫਿਰ ਨਹੀਂ ਮੈਨੂੰ ਇਸੇ ਚੀਜ਼ ਦੀ ਘੋਲ ਹੋ ਜਾਣੀ ਸਾਰੀ ਸਫਾਈ ਕਰਕੇ। ਅਤੇ ਇਹਨੂੰ ਕਰ ਰਹੀ ਹਾਂ ਸਾਫ਼। ਅੱਜ ਥੋੜ੍ਹਾ ਜਿਹਾ ਡੀਪ ਕਲੀਨ ਕਰੂੰਗੀ, ਜਿਹੜਾ ਪੋਪ ਆਪਾਂ ਉੱਪਰ ਇਹ ਢੱਕਣ ਜਿਹਾ ਖੋਲ੍ਹ ਕੇ ਅੱਛੀ ਤਰ੍ਹਾਂ ਵਿੱਚੋਂ ਮੈਂ ਬਰੱਸ਼ ਨਾਲ ਸਾਫ਼ ਕੀਤਾ। ਫਿਰ ਥੋੜ੍ਹੇ ਦਿਨਾਂ ਬਾਅਦ ਹਰ ਇੱਕ ਚੀਜ਼ ਦੀ ਡੀਪ ਕਲੀਨਿੰਗ ਕਰਨੀ ਪੈਂਦੀ। ਚਲੋ ਡੇਲੀ ਨਹੀਂ, ਡੇਲੀ ਤਾਂ ਆਪਾਂ ਚੱਲਦੀ ਫਿਰਦੀ ਜੀ ਕਰ ਦਿੰਦੇ ਹਾਂ, ਪਰ ਕੁਛ ਦਿਨਾਂ ਬਾਅਦ ਹਰ ਇੱਕ ਚੀਜ਼ ਡੀਪ ਕਲੀਨਿੰਗ ਮੰਗਦੀ ਆ, ਹੈ ਨਾ, ਫਿਰ ਹੀ ਉਹ ਸਫਾਈ ਰਹਿੰਦੀ ਆ। ਅੱਛੀ ਤਰ੍ਹਾਂ ਇਹਨੂੰ ਪੁਰਾਣੇ ਟੂਥ ਬਰੱਸ਼ ਨਾਲ ਕਰ ਰਹੀ ਸੀ ਸਾਫ਼। ਪਾਣੀ ਬਹੁਤ ਡੁੱਲਦਾ, ਸਫਾਈ ਕਰਦੇ ਆ ਨਾ, ਪਾਣੀ ਇੰਨਾ ਜ਼ਿਆਦਾ ਡੁੱਲਦਾ, ਪਾਣੀ ਬਿਨਾਂ ਸਫਾਈ ਨਹੀਂ ਹੁੰਦੀ ਹੈਗੀ। ਮੇਰਾ ਹੱਥ ਵੈਸੇ ਹੀ ਪਾਣੀ ਨੂੰ ਬਹੁਤ ਬਹੁਤ ਜ਼ਿਆਦਾ ਖੁੱਲ੍ਹਾ, ਉਹੀ ਗੱਲ, ਪਾਣੀ ਬਿਨਾਂ ਫਿਰ ਕੋਈ ਸਾਫ਼ ਸਫਾਈ ਨਹੀਂ ਹੁੰਦੀ ਪਾਣੀ ਤੋਂ ਬਿਨਾਂ ਤਾਂ। ਅੱਜ ਮੇਰਾ ਸਫਾਈ ਵਿੱਚ ਬਹੁਤ ਮਨ ਲੱਗ ਰਿਹਾ ਸੀ, ਬਹੁਤ ਜ਼ਿਆਦਾ ਮਨ ਲੱਗ ਰਿਹਾ ਸੀ। ਮੇਰਾ ਦਿਲ ਐਂ ਕਰ ਰਿਹਾ ਸੀ ਵੀ ਮੈਂ ਸਾਫ਼ ਸਫਾਈ ਕਰੀ ਚੱਲਾਂ, ਕਰੀ ਚੱਲਾਂ, ਵੀ ਕਿਚਨ 'ਚ ਨਾ ਜਾਵਾਂ, ਪਰ ਉਹ ਵੀ ਜ਼ਰੂਰੀ ਸੀ ਨਾ, ਖਾਣਾ ਦਾਣਾ ਬਣਾਉਣਾ ਸਵੇਰ ਦਾ, ਮੋਰਨਿੰਗ ਦਾ ਬ੍ਰੇਕਫਾਸਟ ਤਿਆਰ ਕਰਨਾ, ਉਹ ਵੀ ਜ਼ਰੂਰੀ ਸੀਗਾ। ਸੋ ਇਹ ਹੋ ਗਿਆ ਵਾਸ਼ ਬੇਸਿਨ ਕਲੀਨ, ਜਿਹੜਾ ਪਾਣੀ ਸਾਈਡਸ 'ਤੇ ਲੱਗਿਆ ਸਾਰਾ ਵਾਈਪ ਕਰ ਦਿੰਦੇ ਕੱਪੜੇ ਨਾਲ। ਇਹ ਮੋਰਨਿੰਗ ਦਾ ਰੂਟੀਨ ਜਿਹੜਾ ਹੁੰਦਾ ਨਾ, ਬਹੁਤ ਬਿਜ਼ੀ ਹੁੰਦਾ। ਕਿਚਨ ਦਾ ਕੰਮ ਹੋ ਗਿਆ, ਕੱਪੜੇ ਹੋ ਗਏ ਧੋਣ ਵਾਲੇ, ਡਸਟਿੰਗ ਹੋ ਗਈ, ਬਹੁਤ ਜ਼ਿਆਦਾ ਬਿਜ਼ੀ ਰੂਟੀਨ ਜਾਂਦਾ ਫਿਰ ਮੋਰਨਿੰਗ ਵਾਲਾ। ਸਮਝ ਨਹੀਂ ਆਉਂਦੀ ਵੀ ਕੀ ਕੰਮ ਕਰੀਏ, ਕਿੱਥੋਂ ਸ਼ੁਰੂ ਕਰੀਏ, ਕੰਮ ਇੰਨੇ ਹੁੰਦੇ ਨੇ ਸਵੇਰੇ ਸਵੇਰੇ, ਔਰ ਕੰਮ ਇਹ ਸਵੇਰੇ ਹੀ ਕੀਤੇ ਜਾਂਦੇ ਹੁੰਦੇ ਨੇ ਜ਼ਿਆਦਾਤਰ ਤਾਂ, ਹੈ ਨਾ, ਵੀ ਸਵੇਰ ਦੇ ਕੰਮ ਹੁੰਦੇ ਨੇ ਸਫਾਈ ਦੇ ਵੀ, ਖਾਣੇ ਦੇ ਵੀ, ਕੱਪੜਿਆਂ ਦੇ ਵੀ। ਸੋ ਜਿਹੜੀ ਵੈਂਟੀ ਬਣੀ ਹੋਈ ਵੁੱਡਨ ਦੀ, ਮੈਂ ਸਾਈਡ ਤੋਂ ਸਾਫ਼ ਕਰਦੀ ਹਾਂ। ਕਦੇ ਕਦੇ ਕੱਪੜਾ ਮਾਰਦਾ ਨਹੀਂ, ਬਹੁਤ ਜ਼ਿਆਦਾ ਡਸਟ ਨਹੀਂ ਇਹ 'ਤੇ ਖੜ੍ਹਦੀ, ਪਰ ਹਾਂ ਕਾਫੀ ਟਾਈਮ ਬਾਅਦ ਫਿਰ ਆਪਾਂ ਦੇਖੀਏ ਤਾਂ ਡਸਟ ਇਹ 'ਤੇ ਹੁੰਦੀ ਹੈ। ਹੁਣ ਡਸਟ ਇਹਦੇ ਉੱਪਰ ਰੁਕਦੀ ਨਹੀਂ, ਪਰ ਘੱਟ ਰੁਕਦੀ ਹੈ ਕਾਫੀ ਟਾਈਮ ਬਾਅਦ। ਇਹ 'ਤੇ ਵੀ ਮਾਰਦਾ ਨੇ ਕੱਪੜਾ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਮੈਂ ਸ਼ੁਰੂ ਕਰਤਾ ਸੀ ਆਪਣਾ ਚੋਪਿੰਗ ਦਾ ਕੰਮ। ਪਹਿਲਾਂ ਮੈਂ ਕਰੂੰਗੀ ਚੋਪਿੰਗ, ਫਿਰ ਕਰੂੰ ਕੁਕਿੰਗ। ਫਲੀਆਂ, ਗਵਾਰੇ ਦੀਆਂ ਫਲੀਆਂ ਰਾਤ ਕੱਟਤੀਆਂ ਸੀ, ਕੱਟੀਆਂ ਪਈਆਂ ਸੀ, ਉਹਦੀ ਬਣਾਉਂਗੀ ਸਬਜ਼ੀ। ਉਹਦੇ ਲਈ ਤੜਕੇ ਲਈ ਪਿਆਜ਼ ਚੌਪ ਕਰ ਰਹੀ ਸੀ। ਆਪਣੇ ਬ੍ਰੇਕਫਾਸਟ ਦੀ ਤਿਆਰੀ ਕਰਦੇ ਹਾਂ। ਬ੍ਰੇਕਫਾਸਟ ਵਿੱਚ ਬਣਾਉਂਗੀ ਪਨੀਰ, ਪਨੀਰ ਦੇ ਨਾਲ ਐਡ ਕਰੂੰਗੀ ਸਬਜ਼ੀਆਂ, ਤਾਂ ਕਿ ਸਬਜ਼ੀਆਂ ਵੀ ਖਾਧੀਆਂ ਜਾਣ, ਪਨੀਰ ਵੀ ਖਾਧਾ ਜਾਵੇ। ਪਨੀਰ ਆਪਾਂ ਕਿਸੇ ਵੀ ਫੋਰਮ ਵਿੱਚ ਖਾ ਸਕਦੇ ਹੁੰਦੇ, ਮੈਨੂੰ ਇਹ ਟੇਸਟੀ ਲੱਗਦਾ, ਮੈਂ ਜ਼ਿਆਦਾਤਰ ਇਹੀ ਖਾਂਦੀ ਹਾਂ, ਹੈ ਨਾ। ਨਹੀਂ ਆਪਾਂ ਪਨੀਰ ਦੀ ਭੁਰਜੀ ਬਣਾ ਕੇ ਵੀ ਖਾ ਸਕਦੇ ਹਾਂ। ਭੁਰਜੀ ਵਿੱਚ ਸਬਜ਼ੀਆਂ ਪਾ ਲਓ, ਮਟਰ, ਸ਼ਿਮਲਾ ਮਿਰਚ ਪਾ ਲਓ, ਕੋਈ ਗਾਜਰ ਅਵੇਲੇਬਲ ਹੈ ਇਹ ਤੁਹਾਡੇ ਕੋਲ, ਉਹ ਵੀ ਪਾ ਲਓ। ਬਸ ਇਹ ਹੁੰਦਾ ਕਿ ਸਬਜ਼ੀਆਂ ਵੱਧ ਤੋਂ ਵੱਧ ਖਾਈਏ ਅਤੇ ਨਾਲ ਆਪਣਾ ਜਿਹੜਾ ਪਨੀਰ ਆ ਉਹ ਪ੍ਰੋਟੀਨ ਦੇ ਫੋਰਮ ਵਿੱਚ ਆਪਾਂ ਉਹ ਵੀ ਖਾਈਏ। ਗਰਮੀ ਵਿੱਚ ਐਗਸ ਘੱਟ ਖਾਧੇ ਜਾਂਦੇ ਨੇ, ਸਰਦੀ ਵਿੱਚ ਐਗਸ ਵੀ ਖਾਧੇ ਜਾਂਦੇ ਨੇ। ਗਰਮੀ ਵਿੱਚ ਮੇਰਾ ਐਗਸ ਖਾਣ ਨੂੰ ਬਹੁਤ ਘੱਟ ਦਿਲ ਕਰਦਾ ਹੁਣ, ਬਹੁਤ ਘੱਟ ਖਾਂਦੀ ਐਗਸ ਤਾਂ ਮੈਂ। ਫਿਰ ਜਿਸ ਦਿਨ ਮੈਂ ਐਗਸ ਖਾਂਦੀ, ਫਿਰ ਮੈਨੂੰ ਇਹ ਹੁੰਦਾ ਮੈਂ ਉਹ ਵੀ ਭੁਰਜੀ ਬਣਾ ਲਾਂ, ਤਾਂ ਕਿ ਉਹਦੇ ਵਿੱਚ ਸਬਜ਼ੀਆਂ ਪੈ ਜਾਣ। ਜੇ ਬੋਇਲਡ ਖਾਂਦੇ, ਬੋਇਲਡ ਦੇ ਨਾਲ ਸਬਜ਼ੀਆਂ ਖਾਣੀਆਂ ਔਖੀਆਂ ਨੇ। ਸੋ ਮੈਂ ਪਹਿਲਾਂ ਚੋਪਿੰਗ ਦਾ ਕੰਮ ਹੀ ਖਤਮ ਕਰੂੰਗੀ। ਸ਼ਿਮਲਾ ਮਿਰਚ ਕੱਟ ਲੈਂਦੀ ਹਾਂ, ਪਿਆਜ਼, ਟਮਾਟਰ। ਉੱਧਰ ਮੈਂ ਗਵਾਰੇ ਦੀ ਫਲੀਆਂ ਦੀ ਸਬਜ਼ੀ ਵਾਸਤੇ ਪਿਆਜ਼ ਮੈਂ ਚੋਪਰ 'ਚ ਪਾ ਕੇ ਉਹ ਚੋਪ ਕਰ ਲੂੰਗੀ, ਤਾਂ ਕਿ ਫਿਰ ਮੈਂ ਦੋਨੋਂ ਚੀਜ਼ਾਂ ਸਾਈਡ ਬਾਏ ਸਾਈਡ ਬਣਾ ਲਾਂ।
ਸੋ ਇੱਧਰ ਦੇਖੋ ਬਣ ਰਹੀ ਹੈ ਸਬਜ਼ੀ, ਗਵਾਰੇ ਦੀ ਫਲੀਆਂ ਸਬਜ਼ੀ ਵਿੱਚ ਮੈਂ ਇੱਕ ਆਲੂ ਵੀ ਪਾਇਆ। ਆਲੂ ਮੈਂ ਬਹੁਤ ਛੋਟੇ ਪੀਸ ਕਰਕੇ ਪਾਉਂਦੀ ਹੁੰਦੀ ਹਾਂ ਤਾਂ ਕਿ ਜਲਦੀ ਆਲੂ ਪੱਕ ਜਾਣ, ਵੱਡੇ ਪੀਸ ਪਾਵਾਂਗੇ ਜਲਦੀ ਨਹੀਂ ਪੱਕਦੇ। ਇੱਧਰ ਮੈਂ ਬਣਾ ਲਿਆ ਆਪਣੇ ਲਈ ਪਨੀਰ, ਇਹਦੇ ਵਿੱਚ ਦਵਿੰਦਰ ਵੀ ਖਾਣਗੇ, ਮੈਂ ਵੀ ਖਾਊਂ। ਫਿਰ ਜਿਸ ਦਿਨ ਮੈਂ ਪਨੀਰ ਜਾਂ ਐਗ ਬਣਾਵਾਂ ਉਹਨਾਂ ਵਾਸਤੇ ਵੀ ਬਣਾ ਲੈਂਦੀ ਹੁੰਦੀ ਹਾਂ, ਫਿਰ ਉਹ ਵੀ ਖਾ ਲੈਂਦੇ ਨੇ, ਕਿਉਂਕਿ ਉਹ ਨੋਨ ਵੈਜ ਨਹੀਂ ਖਾਂਦੇ, ਫਿਰ ਉਹਨਾਂ ਦਾ ਵੀ ਪ੍ਰੋਟੀਨ ਦਾ ਸੋਰਸ ਵੈਜੀਟੇਰੀਅਨ ਹੀ ਹੈ, ਹੈ ਨਾ। ਨੋਨ ਵੈਜ ਉਹ ਨਹੀਂ ਖਾਂਦੇ, ਫਿਰ ਇਸੇ ਸੋਰਸ 'ਚੋਂ ਸਾਨੂੰ ਵੈਜ ਪ੍ਰੋਟੀਨ ਲੈਣਾ ਪੈਂਦਾ। ਅੰਦਰੋਂ ਕੁਕਿੰਗ ਦਾ ਕੰਮ ਸਾਰਾ ਕਰਕੇ ਮੈਂ ਆਪਣਾ ਬ੍ਰੇਕਫਾਸਟ ਕਰਕੇ ਹੁਣ ਆਈ ਸੀ ਬਾਹਰ ਅਤੇ ਧੋਣਾ ਸੀ ਚਿਮਨੀ ਵਾਲਾ ਫਿਲਟਰ। ਕਿਚਨ ਮੇਰੀ ਸਾਰੀ ਸਾਫ਼ ਹੋਈ ਪਈ ਸੀ, ਪਰ ਫਿਲਟਰ ਧੋਣ ਦੀ ਮੈਨੂੰ ਇੰਨੀ ਜ਼ਿਆਦਾ ਘੋਲ ਸੀ ਨਾ, ਘੋਲ ਵੀ ਸਿਰਫ ਗੀਜ਼ਰ ਕਰਕੇ ਹੋ ਜਾਂਦੀ ਆ, ਅਤੇ ਕਿਉਂਕਿ ਇੱਧਰ ਗੀਜ਼ਰ ਨਹੀਂ, ਮੈਂ ਪਾਣੀ ਅੰਦਰੋਂ ਲੈ ਕੇ ਆਈ ਹਾਂ ਗਰਮ ਕਿਚਨ 'ਚੋਂ ਕਰਕੇ। ਫਿਲਟਰ ਦੇ ਉੱਪਰ ਮੈਂ ਪਾਇਆ ਡਰੇਨੈਕਸ ਪਾਊਡਰ ਪਾਇਆ, ਡਰੇਨੈਕਸ ਪਾਊਡਰ ਨਾਲ ਮੈਂ ਪਾਤਾ ਸਰਫ ਜਿਹੜਾ ਵੀ ਆਪਾਂ ਕੱਪੜੇ ਧੋਣ ਲਈ ਯੂਜ਼ ਕਰਦੇ ਹਾਂ, ਦੋ ਚੀਜ਼ਾਂ ਇਹ ਪਾਤੀਆਂ ਅਤੇ ਉੱਪਰ ਪਾਤਾ ਗਰਮ ਗਰਮ ਪਾਣੀ। ਅਤੇ ਪਾਣੀ ਵਿੱਚ ਆਪਾਂ ਇਹਨਾਂ ਨੂੰ 15-20 ਮਿੰਟ ਲਈ, ਵੱਧ ਤੋਂ ਵੱਧ ਅੱਧੇ ਘੰਟੇ ਲਈ ਆਪਾਂ ਇੱਦਾਂ ਹੀ ਇਹਨਾਂ ਨੂੰ ਡੁਬੋ ਕੇ ਰੱਖ ਦੇਣਾ ਪਾਣੀ ਵਿੱਚ, ਤਾਂ ਕਿ ਜਿਹੜੀ ਸਾਰੀ ਗੰਦਗੀ ਆ ਫਿਲਟਰ ਦੀ, ਓਇਲ ਟਰੇ ਦੀ, ਸਾਰੀ ਆਪਣੇ ਆਪ ਬਾਹਰ ਆ ਜੇ। ਆਹ ਦੇਖੋ 20-25 ਮਿੰਟ ਹੋ ਗਏ ਸੀਗੇ ਅਤੇ 20-25 ਮਿੰਟ ਬਾਅਦ ਹੁਣ ਮੈਂ ਇਹਨੂੰ ਸਾਫ਼ ਕਰੂੰਗੀ। ਪਾਣੀ ਆਪਾਂ ਇਹਦਾ ਕੱਢ ਦਿੰਦੇ ਹਾਂ। ਦੇਖੋ ਸਾਰੀ ਗੰਦਗੀ ਆਪਣੇ ਆਪ ਉੱਪਰ ਆ ਜਾਂਦੀ ਹੈ, ਆਪਣੀ ਮਿਹਨਤ ਬਿਲਕੁਲ ਵੀ ਨਾ ਬਰਾਬਰ ਲੱਗਦੀ ਹੈ ਸਾਫ਼ ਕਰਨ ਦੇ। ਬਹੁਤ ਹੀ ਤਾਂ ਮੇਰਾ ਸੌਖਾ ਤਰੀਕਾ ਚਿਮਨੀ ਦਾ ਫਿਲਟਰ ਸਾਫ਼ ਕਰਨ ਦਾ, ਬਹੁਤ ਈਜ਼ੀ ਵੇ ਆ ਇਹ। ਸਾਰੀ ਗੰਦਗੀ ਨਿਕਲ ਗਈ ਬਾਹਰ। ਬਸ ਹੁਣ ਮੈਂ ਇੱਕ ਵਾਰ ਇਹਨੂੰ ਸਰਫ ਨਾਲ ਨਾ ਵਾਸ਼ ਕਰ ਦੂੰਗੀ, ਤਾਂ ਕਿ ਜਿਹੜੀ ਵੀ ਕੋਈ ਚਿਕਨਾਹਟ ਰਹਿ ਗਈ ਸਰਫ ਨਾਲ ਨਿਕਲ ਜੇ। ਸਰਫ ਪਾ ਕੇ ਉੱਪਰ ਪੁਰਾਣੇ ਟੂਥਬਰਸ਼ ਨਾਲ ਇਹਨੂੰ ਮੈਂ ਥੋੜ੍ਹਾ ਜਿਹਾ ਰਗੜ ਦੂੰਗੀ। ਬਹੁਤ ਜ਼ਿਆਦਾ ਜ਼ੋਰ ਲਾਉਣ ਦੀ ਵੀ ਲੋੜ ਨਹੀਂ ਹੁੰਦੀ, ਕਿਉਂਕਿ ਆਲਰੇਡੀ ਸਾਫ਼ ਹੋ ਚੁੱਕਿਆ। ਥੋੜ੍ਹੀ ਬਹੁਤੀ ਬਸ ਜੇ ਕਿਤੇ ਚਿਕਨਾਈ ਹੈਗੀ ਤਾਂ ਸਾਫ਼ ਹੋ ਜੂਗੀ। ਬਹੁਤ ਹੀ ਸੌਖਾ ਤਰੀਕਾ ਹੈ ਚਿਮਨੀ ਦਾ ਫਿਲਟਰ ਸਾਫ਼ ਕਰਨ ਦਾ। ਜੇ ਜ਼ਿਆਦਾ ਗੰਦਾ ਫਿਲਟਰ ਤੁਸੀਂ ਪੂਰਾ ਤੇਜ਼ ਗਰਮ ਪਾਣੀ ਕਰ ਲਓ ਅਤੇ ਉਹਨੂੰ ਅੱਧੇ ਘੰਟੇ ਤੋਂ ਜ਼ਿਆਦਾ ਟਾਈਮ ਵਾਸਤੇ ਵੀ ਤੁਸੀਂ ਰੱਖ ਸਕਦੇ ਹੋ ਜੇ ਬਹੁਤ ਜ਼ਿਆਦਾ ਗੰਦਾ। ਇਸ ਵਾਰ ਮੇਰੇ ਚਿਮਨੀ ਦਾ ਫਿਲਟਰ ਧੋਣ ਨੂੰ ਥੋੜ੍ਹਾ ਜ਼ਿਆਦਾ ਟਾਈਮ, ਮਹੀਨੇ ਤੋਂ ਜ਼ਿਆਦਾ ਟਾਈਮ ਲੰਘ ਗਿਆ, ਨਹੀਂ ਤਾਂ ਮੈਂ ਮਹੀਨੇ 'ਚ ਇੱਕ ਵਾਰ ਕਰ ਦਿੰਦੀ ਹੁੰਦੀ ਸਾਫ਼, ਇਸ ਵਾਰ ਜ਼ਿਆਦਾ ਟਾਈਮ ਲੰਘ ਗਿਆ। ਅਤੇ ਬਸ ਮੈਂ ਹਲਕਾ ਹਲਕਾ ਬਰੱਸ਼ ਨਾਲ ਹੀ ਰਗੜ ਦੂੰਗੀ ਫਿਲਟਰ ਵੀ ਅਤੇ ਓਇਲ ਵਾਲੀ ਟਰੇ ਵੀ, ਅਤੇ ਇੰਨੇ ਨਾਲ ਇਹ ਸਾਫ਼ ਹੋ ਜੂ। ਕੋਈ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਤਾਂ ਲੋੜ ਨਹੀਂ ਹੁੰਦੀ। ਇਸ ਤੋਂ ਸੌਖਾ ਤਰੀਕਾ ਮੈਨੂੰ ਨਾ ਅੱਜ ਤੱਕ ਲੱਗਿਆ। ਜਦੋਂ ਇਹ ਤਰੀਕਾ ਮੈਨੂੰ ਪਤਾ ਨਹੀਂ ਸੀ, ਉਸ ਤੋਂ ਪਹਿਲਾਂ ਮੈਨੂੰ ਬਹੁਤ ਡਰ ਲੱਗਦਾ ਸੀ ਚਿਮਨੀ ਸਾਫ਼ ਕਰਨ ਦਾ, ਬਹੁਤ ਡਰ ਲੱਗਦਾ ਸੀ ਵੀ ਹਾਏ ਸਾਰੇ ਮੇਰੇ ਹੱਥ ਲਿਬੜਨਗੇ, ਹੈ ਨਾ, ਬਰੱਸ਼ ਗੰਦਾ ਹੋਊਗਾ, ਹੱਥ ਚਿਕ ਚਿਪ ਕਰਨਗੇ। ਅਤੇ ਇਹ ਤਰੀਕਾ ਜਦੋਂ ਮੈਂ ਲੱਭਿਆ, ਮੈਨੂੰ ਕੰਮ ਹੀ ਮੇਰਾ ਬੜਾ ਆਸਾਨ ਹੋ ਗਿਆ। ਸੋ ਹੁਣ ਆਪਾਂ ਸਾਫ਼ ਪਾਣੀ ਨਾਲ ਕਰ ਦਾਂਗੇ ਵਾਸ਼। ਬਸ ਇੰਨਾ ਕੁ ਇਹਨੂੰ ਕਰਨਾ ਸੀ, ਹੋਰ ਕੋਈ ਇਹ 'ਤੇ ਵੱਡਾ ਕੋਈ ਚਾਮ ਦਾਮ ਨਹੀਂ ਕੁਛ ਵੀ ਕਰਨਾ ਹੈਗਾ।
ਫਿਲਟਰ ਹੋ ਗਿਆ ਬਿਲਕੁਲ ਸਾਫ਼, ਚਮਕ ਗਿਆ, ਬਹੁਤ ਜ਼ਿਆਦਾ ਗੰਦਾ ਸੀ, ਜਿਹੜੀ ਗੰਦਗੀ ਸੀ ਸਾਰੀ ਨਿਕਲ ਗਈ। ਦੇਖੋ, ਹੋ ਗਿਆ ਬਿਲਕੁਲ ਸਾਫ਼। ਅਤੇ ਹੁਣ ਸੀ ਟਾਈਮ ਲਗਭਗ 10, 10:15 ਦਾ ਟਾਈਮ ਸੀਗਾ। ਸਾਰਾ ਕਿਚਨ ਦਾ, ਖਾਣੇ ਦਾਣੇ ਦਾ ਕੰਮ, ਕਿਚਨ ਦੀ ਸਫਾਈ ਦਾ ਕੰਮ ਖਤਮ ਹੋ ਕੇ ਖਤਮ ਹੋਣ ਤੋਂ ਬਾਅਦ, ਸੋਰੀ, ਖਤਮ ਹੋਣ ਤੋਂ ਬਾਅਦ ਮੈਂ ਕਿਚਨ ਦੇ ਕੱਪੜੇ ਧੋਤੇ, ਕਿਚਨ ਦੇ ਭਾਂਡੇ ਸਾਫ਼ ਕਰਨ ਵਾਲੇ ਟੋਵਲ ਅਤੇ ਚੱਕਲੇ ਵਾਲਾ ਕੱਪੜਾ ਜਿਹੜਾ ਮੈਂ ਚੱਕਲੇ ਦੇ ਨੀਚੇ ਵਿਛਾਉਂਦੀ ਹੁੰਦੀ ਹਾਂ, ਉਹ ਵਾਲਾ ਕੱਪੜਾ ਹੈ ਨਾ, ਹੈਂਡ ਟੋਵਲ ਕਿਚਨ ਦੇ, ਉਹ ਮੈਂ ਧੋ ਕੇ ਪਾ ਤੇ ਧੁੱਪੇ।
ਟਾਈਮ ਹੋ ਗਿਆ 10:45 ਦਾ। ਮੈਂ ਹੁਣ ਫ੍ਰੀ ਹੋ ਕੇ ਆਈ ਹਾਂ ਬਾਹਰੋਂ, ਸਾਰੇ ਕੰਮ ਕਰਕੇ, ਕਿਚਨ ਦਾ ਕੰਮ ਸਾਰਾ ਹੋ ਗਿਆ, ਖਾਣੇ ਦਾ, ਸਫਾਈ ਦਾ, ਬਾਹਰ ਜਿਹੜੇ ਕੋਈ ਕੱਪੜੇ ਕੁੱਪੜੇ ਧੋਣਾ ਸੀ ਉਹ ਹੋ ਗਏ, ਸਾਰਾ ਕੁਛ ਕੰਮ ਡਨ ਹੋ ਗਿਆ। ਤੇ ਹੁਣ ਮੈਂ ਜਾਂਦੀ ਹਾਂ ਨਹਾਉਣ, ਨਹਾ ਕੇ ਕਰਾਂਗੇ ਰੈਸਟ, ਪਾਠ ਕਰਾਂਗੇ, ਵੀਡੀਓ ਤੇ ਕੰਮ ਕਰਾਂਗੇ ਆਪਣਾ ਨਾ, ਫਿਰ ਆਰਾਮ ਜਿਹਾ ਆਉਂਦਾ। ਹੁੰਦਾ ਨਹਾਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਹੋ ਜਾਣ, ਵੀ ਨਹਾ ਕੇ ਬਸ ਪੱਖੇ ਥੱਲੇ ਬੈਠਣਾ ਹੋਵੇ, ਫਿਰ ਪੱਖੇ ਨੀਚੇ ਹਿੱਲਣਾ ਨਾ ਹੋਵੇ, ਫਿਰ ਐਂ ਦਿਲ ਕਰਦਾ ਹੁੰਦਾ। ਅੱਜ ਬਹੁਤ ਬਹੁਤ ਸਾਰੇ ਕੰਮ ਸੀ। ਕੱਲ੍ਹ ਮੈਂ ਬਿਲਕੁਲ ਕੰਮ ਕਰੇ ਨਹੀਂ, ਜਾਣੀ ਕਿ ਘੱਟ ਕਰੇ। ਕੱਲ੍ਹ ਮੈਂ ਕੁਕਿੰਗ ਦੇ ਕੰਮ ਕਰੇ, ਕਿਚਨ ਦਾ, ਹੋਰ ਕੋਈ ਕੱਲ੍ਹ ਮੈਂ ਸਾਫ਼ ਸਫਾਈ ਦਾ ਕੰਮ ਨਹੀਂ ਕਰਿਆ। ਅਤੇ ਕੱਲ੍ਹ ਮੇਰਾ ਚਿੱਤ ਵੀ ਠੀਕ ਨਹੀਂ ਸੀਗਾ, ਕੰਮ ਵੀ ਕੋਈ ਨਹੀਂ ਹੋਇਆ। ਕੱਲ੍ਹ ਮੈਂ ਵੀਡੀਓ ਵੀ ਸ਼ੂਟ ਨਹੀਂ ਕਰੀ। ਆਹ ਵਾਲੀ ਵੀਡੀਓ ਅੱਜ ਕਿੰਨੀ ਡੇਟ ਹੈ ਹੁਣ, ਡੇਟ ਵੀ ਨਹੀਂ ਯਾਦ ਰਹਿੰਦੀ ਹੈਗੀ। ਅੱਜ ਹੈਗੀ 17 ਜੁਲਾਈ, ਵੈਡਨਸਡੇ, ਅਤੇ ਅੱਜ ਸ਼ਾਮ ਨੂੰ ਹੀ ਤੁਹਾਨੂੰ ਆਹ ਵਾਲੀ ਵੀਡੀਓ ਮਿਲ ਜੂਗੀ। ਕਈ ਵਾਰ ਪਤਾ ਕੀ ਹੁੰਦਾ, ਜਿਸ ਦਿਨ ਵੀਡੀਓ ਨਾ ਬਣਾਓ, ਜਿਵੇਂ ਮੈਂ ਕੱਲ੍ਹ ਆਪਣੀ ਵੀਡੀਓ ਕੋਈ ਸ਼ੂਟ ਨਹੀਂ ਕਰੀ, ਫਿਰ ਅੱਜ ਮੈਨੂੰ ਦੋ ਵੀਡੀਓ ਸ਼ੂਟ ਕਰਨੀਆਂ ਪੈਣਗੀਆਂ। ਉਸ ਦਿਨ ਕੰਮ ਵੀ ਵੱਧ ਜਾਂਦਾ। ਜਿਸ ਦਿਨ ਆਪਾਂ ਇੱਕ ਦਿਨ ਕੰਮ ਨਾ ਕਰੀਏ, ਵੀਡੀਓ ਨਾ ਸ਼ੂਟ ਕਰੀਏ, ਅਗਲੇ ਦਿਨ ਕੰਮ ਵੀ ਵੱਧ ਜਾਂਦਾ। ਅੱਜ ਮੇਰਾ ਕੰਮ ਵੀ ਬਹੁਤ ਜ਼ਿਆਦਾ ਸੀਗਾ। ਕੁਛ ਤਾਂ ਮੈਂ ਕੰਮ ਕਰ ਲਿਆ ਅੱਜ, ਕੁਛ ਮੈਂ ਹੁਣ ਸ਼ਾਮ ਨੂੰ ਕਰੂੰਗੀ ਜਦੋਂ ਸੋਚੀ ਬੈਠੀ ਹਾਂ ਨਾ। ਫਿਰ ਉਸ ਦਿਨ ਦੋ ਵੀਡੀਓਜ਼ ਵੀ ਆਟੋਮੈਟਿਕਲੀ ਦੋ ਵੀਡੀਓਜ਼ ਬਣ ਜਾਂਦੀਆਂ ਨੇ ਜਿਸ ਦਿਨ ਆਪਾਂ ਕੋਈ ਕੰਮ ਨਾ ਕਰੀਏ। ਨੈਕਸਟ ਡੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇਗੇ। ਕੰਮ ਤਾਂ ਰੋਜ਼ ਹੀ ਰਹਿੰਦੇ ਨੇ, ਪਰ ਇੱਕ ਦਿਨ ਨਾ ਕਰੋ, ਅਗਲੇ ਦਿਨ ਪਤਾ ਹੀ ਆਪਾਂ ਨੂੰ ਕਿੰਨੇ ਇਕੱਠੇ ਹੋ ਜਾਂਦੇ ਨੇ ਆਪਣੇ। ਸੋ ਕਈ ਵਾਰ ਐਂ ਹੁੰਦਾ, ਇੱਕ ਦਿਨ ਵੀਡੀਓ ਨਾ ਕਰੋ, ਅਗਲੇ ਦਿਨ ਮੈਨੂੰ ਇਕੱਠਿਆਂ ਦੋ ਵੀਡੀਓਜ਼ ਸ਼ੂਟ ਕਰਨੀਆਂ ਪੈਂਦੀਆਂ ਨੇ। ਇੱਕ ਤਾਂ ਆਹ ਵਾਲੀ ਵੀਡੀਓ ਅੱਜ ਸ਼ਾਮ ਨੂੰ ਦਊਂਗੀ, ਜਿਹੜੀ ਅੱਜ ਹੁਣ ਦੁਪਹਿਰ ਤੋਂ ਬਾਅਦ ਵੀਡੀਓ ਸ਼ੂਟ ਕਰੂੰਗੀ ਉਹ ਤੁਹਾਨੂੰ ਨੈਕਸਟ ਡੇ ਮਿਲੂਗੀ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।